ਦੋਸਤੋ, ਮੈਂ ਤੁਹਾਡਾ Pargat Singh Sidhu। ਸਾਡੇ ਹੀ ਨਗਰ ਦੇ ਨੌਜਵਾਨ ਵੀਰ ਸਤਿਗੁਰ ਸਿੰਘ ਧਾਲੀਵਾਲ ਨੇ ਧਾਲੀਵਾਲ ਬੂਟ ਹੱਟ ਕੀਤੀ ਹੈ ਗੁਰੂ ਘਰ ਦੇ ਨੇੜੇ, ਚੌਕਾਵਾਸ ਧਰਮਾ ਪੱਤੀ। ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਸਟਾਕ ਦਿਖਾਉਣੇ ਬੂਟਾਂ ਦਾ। ਬਹੁਤ ਹੀ ਜੈਨੂਅਨ ਰੇਟ ਦੇ ਵਿੱਚ ਤੁਹਾਨੂੰ ਬੂਟ ਮਿਲ ਜਾਣਗੇ ਇੱਥੇ ਬਾਈ ਕੋਲੋਂ। ਬਾਈ ਨਾਲ ਗੱਲਬਾਤ ਕਰਾਵਾਂਗੇ, ਤੁਹਾਡੀ ਪੂਰੀ ਜਾਣਕਾਰੀ ਦੇਵਾਂ। ਦੇਖ ਸਕਦੇ ਤੁਸੀਂ ਮਾਡਲ ਕਿੰਨੇ ਲੱਗੇ ਨੇ ਬੂਟਾਂ ਦੇ। ਸਪੋਰਟਸ ਬੂਟ ਨੇ ਬਾਈ ਕੋਲੇ, ਵੈਲੀ ਹੈ, ਹੋਰ ਹਰ ਪ੍ਰਕਾਰ ਦੇ ਬੂਟ ਨੇ, ਸਟਾਕ ਫੁੱਲ ਮਾਲ ਬਾਈ ਕੋਲੇ। ਅੱਜ ਤੁਹਾਨੂੰ ਬਾਈ ਨਾਲ ਗੱਲਬਾਤ ਕਰਾਉਣੇ ਆ। ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਸਟਾਕ ਫੁੱਲ ਆ ਬਾਈ ਦੁਕਾਨ ਦੇ ਵਿੱਚ। ਬਾਈ ਸਤਿਗੁਰ ਨੇ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ ਪਹਿਲਾਂ ਤਾਂ।
ਆਪਾਂ ਬਾਈ ਤੋਂ ਜਾਣਕਾਰੀ ਲੈਣੀ, ਕਿਹੜੀ ਕਿਹੜੀ ਵੈਰਾਈਟੀ ਹੈ ਬਾਈ ਜੀ ਆਪਣੇ ਕੋਲੇ?
ਆਪਣੇ ਕੋਲੇ ਸਪੋਰਟਸ ਚ, ਵੈਲੀ ਚ ਹਰ ਇੱਕ ਵੈਰਾਈਟੀ ਮਿਲ ਜੂਗੀ।
ਠੀਕ ਹੈ ਬਾਈ।
ਤੇ ਬਾਕੀ ਆਪਣੇ ਕੋਲੇ 499 ਰੁਪਏ ਤੋਂ ਲੈ ਕੇ 1200, 1300 ਰੁਪਏ ਤੱਕ ਬੂਟ ਮਿਲ ਜੂਗਾ, ਫਸਟ ਕਾਪੀ ਐਡੀਡਾਸ ਦੀ। ਤੇ ਜੋ ਵੀ ਇੰਪੋਰਟਡ ਬੂਟ ਵੀ ਆਪਣੇ ਕੋਲ ਮਿਲ ਜਾਣਗੇ।
ਦੇਖੋ ਬਾਈ ਜੀ, ਦੱਸ 499 ਸ਼ੁਰੂਆਤ ਆ ਭਰਾਵੋ ਬੂਟਾਂ ਦੀ, ਉਦੋਂ ਉੱਪਰ ਆਪ ਰੇਟ ਕਿੰਨੇ ਮਰਜ਼ੀ ਤੁਸੀਂ ਲੈ ਸਕਦੇ ਹੋ। ਵਧੀਆ ਤੋਂ ਵਧੀਆ ਕੁਆਲਿਟੀ ਪਈ ਆ ਬਾਈ ਕੋਲੇ। ਆਹ ਦੇਖ ਸਕਦੇ ਹੋ ਤੁਸੀਂ, ਮੂਹਰੇ ਕਾਊਂਟਰ ਤੇ ਲੱਗੇ ਨੇ, ਲੇਡੀਜ਼ ਬੂਟ ਲੱਗੇ ਨੇ। ਇੱਧਰ ਤੁਹਾਨੂੰ ਬਾਈ ਜੀ ਜਾਣਕਾਰੀ ਦੱਸਣਗੇ ਕਿਹੜੀ ਕਿਹੜੀ ਵੈਰਾਈਟੀ ਨੇ ਆਪਣੇ ਕੋਲੇ, ਦਿਖਾਉਣਗੇ ਬਾਈ ਜੀ। ਦੇਖੋ, ਦੱਸੋ ਬਾਈ ਜੀ।
ਹਾਂਜੀ, ਆਪਣੇ ਕੋਲ ਬਾਈ ਇੰਪੋਰਟਡ ਦੇ ਵਿੱਚ ਬੂਟ ਆ ਗਿਆ। ਉਸ ਤੋਂ ਬਾਅਦ ਵਾਈਟ ਕਲਰ ਆ ਗਿਆ ਇਸੇ ਵਿੱਚ ਆਪਣੇ ਕੋਲ।
ਦੇਖ ਸਕਦੇ ਹੋ ਬਾਈ ਜੀ।
ਦੇਖ ਸਕਦੇ ਹੋ, ਬੂਟ ਦੀ ਕੁਆਲਿਟੀ ਦੇਖ ਸਕਦੇ ਹੋ, ਸੋਲ ਦੇਖੋ ਵੀਰੇ, ਪੂਰਾ ਟੌਪ ਦਾ ਬੂਟ ਹੈ। ਉਸ ਤੋਂ ਬਾਅਦ ਆਪਣੇ ਕੋਲੇ ਐਡੀਡਾਸ ਦੀ ਫਸਟ ਕਾਪੀ ਆ ਗਈ, ਬਹੁਤ ਘੱਟ ਰੇਟ 'ਚ।
ਆਹ ਤਾਂ ਕਮਾਲ ਹੀ ਕਰਤੀ ਬਾਈ ਜੀ, ਦੇਖ ਸਕਦੇ ਹੋ ਭਰਾਵੋ।
ਦੇਖ ਸਕਦੇ ਹੋ।
ਫਸਟ ਕਾਪੀ ਹੈ ਐਡੀਡਾਸ ਦੀ, ਫਸਟ ਕਾਪੀ। ਲੁੱਕ ਦੇਖੋ ਤੁਸੀਂ।
ਉਸ ਤੋਂ ਬਾਅਦ ਬਾਈ ਇੰਪੋਰਟਡ ਬੂਟ ਦੇ ਵਿੱਚ ਆਪਣੇ ਕੋਲੇ ਸਕੈਚਰ ਆ ਗਿਆ।
ਬਹੁਤ ਸੋਹਣਾ।
ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਬੂਟ ਆ, ਹਲਕਾ, 50 ਗ੍ਰਾਮ ਵਜਨ ਵੀ ਹੈ ਨਹੀਂਗਾ ਬੂਟ ਦੇ ਵਿੱਚ। ਬਹੁਤ ਵਧੀਆ ਬੂਟ
ਕੰਫਰਟੇਬਲ ਆ, ਪਾਇਆ ਨੂੰ ਪਤਾ ਵੀ ਲੱਗਣਾ ਪੈਰ ਦੇ ਵਿੱਚ ਵੀ ਬੂਟ ਪਾਇਆ ਹੋਇਆ ਇਹਨਾਂ।
ਬਾਕੀ ਨਾਈਕੀ ਦੇ ਵਿੱਚ ਇਹ ਆ ਗਿਆ ਵੀਰੇ, ਬਹੁਤ ਵਧੀਆ ਬੂਟ ਹੈ, ਚੱਲਣ ਵਾਲੇ ਬੂਟ ਨੇ, ਬਹੁਤ ਵਧੀਆ ਸੋਲ ਹੈ, ਪੂਰਾ ਕੰਫਰਟੇਬਲ ਬੂਟ ਨੇ।
ਆਹ ਲੈਦਰ ਦੇ ਵਿੱਚ ਬਾਈ, ਆ ਲੈਦਰ ਦੇ ਵਿੱਚ।
ਇਹ ਆਪਣੇ ਕੋਲੇ ਵੈਲੀ ਆ ਗਈ ਵੀਰੇ, 500 ਤੋਂ ਵੈਲੀ ਸਟਾਰਟ ਆ ਆਪਣੇ ਕੋਲੇ।
ਆਹ ਤਾਂ ਕਮਾਲ ਹੀ ਕਰਤੀ ਭਰਾ, 500 ਰੁਪਏ ਦੇ ਵਿੱਚ ਵੈਲੀ ਕੌਣ ਦੇ ਦੂ ਕੋਈ ਸੁਨਾਮ?
ਕੁੜਤੇ ਪਜਾਮੇ ਨਾਲ ਪਾਓ, ਫਾਰਮਲ ਨਾਲ ਪਾਓ, ਜੀਨ ਨਾਲ ਪਾਓ। ਉਸ ਤੋਂ ਬਾਅਦ ਵੀਰੇ ਡਿਊਰ ਦੀ ਆ ਗਈ ਆਪਣੇ ਕੋਲੇ 700 ਰੁਪਏ ਦੀ ਵੈਲੀ।
ਦੇਖ ਸਕਦੇ।
ਬਹੁਤ ਵਧੀਆ ਡਿਊਰ ਕੰਪਨੀ ਦੀ। ਆ ਕੇ ਦੁਕਾਨ ਤੇ ਆ ਕੇ ਵਿਜ਼ਿਟ ਕਰ ਸਕਦੇ ਹੋ, ਚੈੱਕ ਕਰ ਸਕਦੇ ਹੋ।
ਬਾਈ, ਐਡਰੈਸ ਦੱਸ ਦਿਓ ਮਾੜਾ ਜਿਹਾ ਵੀਡੀਓ ਦੇ ਵਿੱਚ।
ਐਡਰੈਸ ਹੈਗਾ ਬਾਈ ਆਪਣਾ ਡਿਸਟ੍ਰਿਕਟ ਸੰਗਰੂਰ, ਪਿੰਡ ਜਖੇਪਲ, ਚੌਵਾਸ ਜੰਡੀਵਾਲਾ ਗੁਰਦੁਆਰਾ ਦੇ ਨੇੜੇ।
ਦੇਖ ਸਕਦੇ ਹੋ, ਹਰ ਤਰ੍ਹਾਂ
ਨਾਲ ਆਪਣੇ ਸੰਤ ਬਾਬਾ ਅਤਰ ਸਿੰਘ ਲੈਬੋਰਟਰੀ ਹੈ, ਉਹਦੇ ਨਾਲ ਹੀ ਆਪਣੀ ਸ਼ਾਪ ਹੈ।
ਰੇਟ ਤੁਹਾਨੂੰ ਬਹੁਤ ਜੈਨੂਅਨ ਰੇਟ ਮਿਲਣਗੇ, ਸੰਗਰੂਰ ਸ਼ਹਿਰ ਦਾ ਸੁਨਾਮ ਦੇ ਵਿੱਚ ਵੀ ਨਹੀਂ ਮਿਲਣੇ ਤੁਹਾਨੂੰ ਰੇਟ ਜਿਹੜੇ ਬਾਈ ਕੋਲੋਂ ਮਿਲਣਗੇ, ਕਿਉਂਕਿ ਬਾਈ ਨੂੰ ਤੁਸੀਂ ਪਿੰਡਾਂ ਦੇ ਬਾਈ ਉੱਠਿਆ, ਆਪਦਾ ਕਾਰੋਬਾਰ ਕੀਤਾ ਬਾਈ ਨੇ। ਵੱਧ ਤੋਂ ਵੱਧ ਬਾਈ ਸਪੋਰਟ ਕਰੋ, ਇੱਥੋਂ ਬੂਟ ਖਰੀਦ ਕੇ ਲੈ ਕੇ ਜਾਓ। ਲਵੇ ਲਵੇ ਪਿੰਡਾਂ ਦੇ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਬਾਈ ਦੀ ਫੁੱਲ ਤੋਂ ਫੁੱਲ ਮਦਦ ਕਰੋ, ਬੂਟ ਇੱਥੋਂ ਖਰੀਦੋ, ਬਹੁਤ ਹੀ ਜੈਨੂਅਨ ਰੇਟ ਦੇ ਵਿੱਚ ਤੁਹਾਨੂੰ ਬੂਟ ਮਿਲਣਗੇ।